ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ 12th class students ਦੇ ਲਈ, ਪਲੱਸ 2 ਕਲਾਸ ਸਟੂਡੈਂਟਸ ਦੇ ਲਈ ਹਿਸਟਰੀ ਸਬਜੈਕਟ ਦਾ ਜਿਹੜੇ ਕਿ ਤੁਹਾਡਾ ਪੇਪਰ ਦਾ pattern, structure of question paper ਤੇ ਤੁਹਾਡਾ ਕੀ ਪਾਸਿੰਗ ਫਾਰਮੂਲਾ, ਕਿਵੇਂ ਤੁਸੀਂ ਹਿਸਟਰੀ ਦੇ ਸਬਜੈਕਟ ਦੀ ਤਿਆਰੀ ਕਰਨੀ ਹੈ, ਟੋਟਲ ਹੀ ਆਪਾਂ ਇਸ ਵੀਡੀਓ 'ਚ ਡਿਸਕਸ ਕਰਾਂਗੇ। ਸੋ ਕਿਉਂਕਿ ਅਗਰ ਤੁਹਾਨੂੰ structure of question paper and ਉਸਦਾ ਸਿਲੇਬਸ ਪਤਾ ਹੋਵੇ, ਹੈ ਨਾ, ਅਤੇ ਪਾਸਿੰਗ ਫਾਰਮੂਲਾ ਪਤਾ ਹੋਵੇ, ਤਾਂ ਫਿਰ ਈਜ਼ੀ ਵੇ ਦੇ ਨਾਲ ਜਿਹੜੀ ਕਿ ਤਿਆਰੀ ਕੀਤੀ ਜਾਂਦੀ ਹੁੰਦੀ ਆ। ਸੋ ਤਾਂ ਕਰਕੇ ਆਪਾਂ ਜਿਹੜੇ ਕਿ ਤੁਹਾਡੇ ਲਈ ਵੀਡੀਓ ਬਣਾ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਸਟੂਡੈਂਟਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ। ਜਿੰਨੀਆਂ ਤੁਸੀਂ ਸ਼ੇਅਰ ਕਰੋਗੇ, ਉਨਾ ਹੀ ਮੈਂ ਤੁਹਾਡੇ ਲਈ ਬੈਸਟ ਤੋਂ ਬੈਸਟ ਮਟੀਰੀਅਲ ਲੈ ਕੇ ਆਉਂਗੀ। ਹਾਂਜੀ, ਆਲ ਸਬਜੈਕਟਸ ਦੀ ਆਪਾਂ ਤਿਆਰੀ ਸ਼ੁਰੂ ਕਰਾਂਗੇ ਅਤੇ ਇਸ ਦੇ ਵਿੱਚ, ਹਾਂਜੀ, ਤੁਹਾਡਾ 80 ਮਾਰਕਸ ਦਾ ਐਗਜ਼ਾਮ ਹੋਣਾ ਹਿਸਟਰੀ ਦਾ। 80 ਮਾਰਕਸ ਦੇ ਵਿੱਚੋਂ ਤੁਹਾਡੇ ਪਾਸਿੰਗ ਮਾਰਕਸ ਹੈਗੇ ਨੇ ਸਟੂਡੈਂਟਸ 26, 26.4 ਨੇ, ਆਪਾਂ 26 ਲਗਾਓ, 26 ਮਾਰਕਸ ਲੈਣੇ ਨੇ ਤੁਸੀਂ ਪੇਪਰ ਨੂੰ ਪਾਸ ਕਰਨ ਦੇ ਲਈ। ਓਕੇ, ਅਤੇ ਇਹਦੇ ਵਿੱਚ ਕਿਵੇਂ ਤੁਸੀਂ ਆਪਣੀ ਜਿਹੜੀ ਕਿ 26 ਮਾਰਕਸ ਤੋਂ ਵੱਧ ਕਿਵੇਂ ਮਾਰਕਸ ਲੈਣੇ ਨੇ, ਆਪਾਂ ਤੁਹਾਡੇ ਨਾਲ ਟੋਟਲੀ ਡਿਸਕਸ ਕਰਾਂਗੇ। ਹਾਂਜੀ, ਸਭ ਤੋਂ ਪਹਿਲਾਂ ਤਾਂ ਕਿ ਪੇਪਰ ਦੇ ਸਟਰਕਚਰ ਦੇ ਵਿੱਚ ਤੁਹਾਡਾ ਪੇਪਰ ਹੈ ਜਿਹੜੇ ਕਿ ਇਹ ਸੈਕਸ਼ਨ ਉਹਦੇ ਵਿੱਚ ਪੇਪਰ 'ਚ ਹੋਣਗੇ section A, B, C, D, E and F. Okay, ਐਨੇ ਸਾਰੇ ਸੈਕਸ਼ਨ ਹੋਣਗੇ। ਸੈਕਸ਼ਨ ਏ ਦੇ ਵਿੱਚ ਪਹਿਲਾਂ ਤਾਂ ਮੈਂ ਤੁਹਾਨੂੰ ਸਿਲੇਬਸ ਦਿਖਾ ਦਾਂ ਇੱਕ ਵਾਰ, ਕਿਉਂਕਿ ਇੱਥੇ ਸੈਕਸ਼ਨ ਏ ਐਂਡ ਬੀ ਦੀ ਗੱਲ ਹੋ ਰਹੀ ਹੈ ਨਾ, ਪਾਰਟ ਏ ਦੇ ਵਿੱਚੋਂ ਅਤੇ ਪਾਰਟ ਬੀ ਦੇ ਵਿੱਚੋਂ। ਤੇ ਤੁਹਾਨੂੰ ਇਹ ਦੱਸਦਾ ਕਿ ਪਾਰਟ ਏ ਦੇ ਵਿੱਚ ਕਿਹੜੇ ਚੈਪਟਰਸ ਆਉਂਦੇ ਨੇ, ਪਾਰਟ ਬੀ ਦੇ ਵਿੱਚ ਕਿਹੜੇ ਚੈਪਟਰ ਆਉਂਦੇ ਨੇ। ਓਕੇ, ਹਾਂਜੀ, part 1 and part A and part B ਦੇ ਵਿੱਚ ਤੁਹਾਡੇ ਕਿਹੜੇ ਕਿਹੜੇ ਟੌਪਿਕਸ ਨੇ, ਜਾਂ ਆਪਾਂ ਕਹਿ ਸਕਦੇ ਭਾਗ ਊੜੇ ਅਤੇ ਐੜੇ ਦੇ ਵਿੱਚ। ਹਾਂਜੀ, ਭਾਗ ਊੜੇ ਦੇ ਵਿੱਚ ਪਾਰਟ ਏ ਦੇ ਵਿੱਚ ਹੈਗੇ ਨੇ ਤੁਹਾਡੇ ਜਿਹੜੇ ਕਿ ਫਸਟ 11th chapter. First 11th ਦੇ ਵਿੱਚ ਜਿਵੇਂ ਪੰਜਾਬ ਦੇ ਭੂਗੋਲਿਕ ਵਿਸ਼ੇਸ਼ਤਾਵਾਂ, ਇਤਿਹਾਸ ਉਹਨਾਂ ਦਾ ਪ੍ਰਭਾਵ, ਪੰਜਾਬ ਦੇ ਇਤਿਹਾਸ ਦੇ ਸੋਮੇ, 16ਵੀਂ ਸਦੀ ਵਿੱਚ ਪੰਜਾਬ ਦੀ ਸਮਾਜਿਕ, ਰਾਜਨੀਤਿਕ, ਆਰਥਿਕ ਦਸ਼ਾ, ਗੁਰੂ ਨਾਨਕ ਦੇਵ ਜੀ ਦਾ ਜੀਵਨ ਅਤੇ ਸਿੱਖਿਆਵਾਂ ਅਤੇ ਗੁਰੂ ਸਾਹਿਬਾਨ ਸ਼੍ਰੀ ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ ਅਤੇ ਗੁਰੂ ਅਰਜਨ ਦੇਵ ਜੀ ਅਤੇ ਉਹਨਾਂ ਦੀ ਸ਼ਹਾਦਤ, ਸ਼੍ਰੀ ਗੁਰੂ ਹਰਗੋਬਿੰਦ ਜੀ ਅਤੇ ਸਿੱਖ ਪੰਥ ਵਿੱਚ ਪਰਿਵਰਤਨ, ਗੁਰੂ ਹਰਰਾਏ ਜੀ ਅਤੇ ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ ਅਤੇ ਉਹਨਾਂ ਦੀ ਸ਼ਹਾਦਤ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਬੰਦਾ ਸਿੰਘ ਬਹਾਦਰ। ਇਹ ਹੈਗੇ ਨੇ ਤੁਹਾਡੇ ਸੈਕਸ਼ਨ ਏ ਦੇ ਵਿੱਚ ਅਤੇ ਪਾਰਟ ਏ ਦੇ ਵਿੱਚ। ਅਤੇ ਪਾਰਟ ਏ ਦੇ ਵਿੱਚ ਦੋ ਮੈਪ ਨੇ। ਮੈਪ ਹੈਗੇ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਲੜਾਈਆਂ ਦਾ ਸਥਾਨ ਅਤੇ ਬੰਦਾ ਸਿੰਘ ਬਹਾਦਰ ਲੜਾਈਆਂ ਦਾ ਸਥਾਨ। ਪਾਰਟ ਏ ਦੇ ਵਿੱਚ ਤੁਹਾਡੇ ਦੋ ਮੈਪ ਨੇ ਅਤੇ ਪਾਰਟ ਬੀ ਦੇ ਵਿੱਚ ਹੈਗੇ ਨੇ ਤੁਹਾਡੇ ਤਿੰਨ ਮੈਪ। ਸੋ ਮੈਪ ਆ ਜਿਹੜੇ ਕਿ ਇੱਕ ਪਾਰਟ ਏ ਦੇ ਵਿੱਚੋਂ, ਇੱਕ ਪਾਰਟ ਬੀ ਦੇ ਵਿੱਚੋਂ ਆਊਗਾ। ਸੋ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਸੀਂ ਕਿਹੜਾ ਕਰਨਾ। ਅਤੇ ਇਹ ਹੈਗੇ ਨੇ ਇਹਨਾਂ ਦੇ ਵਿੱਚੋਂ ਮੋਸਟ ਇੰਪੋਰਟੈਂਟ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਅਤੇ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ, ਮੋਸਟ ਇੰਪੋਰਟੈਂਟ ਕੁਐਸਚਨ ਨੇ ਇਹ ਦੋਨੋਂ ਹੀ, ਠੀਕ ਹੈ। ਅਤੇ ਅੱਗੇ ਹੈਗੇ ਨੇ ਪਾਰਟ B। Part second ਦੇ ਵਿੱਚ ਜਿਹੜੇ ਜਿਹੜੇ ਚੈਪਟਰਸ ਨੇ, ਇਹਨਾਂ ਦੇ ਵਿੱਚੋਂ ਕਿੱਦਾਂ ਕੁਐਸਚਨ ਆਉਣਗੇ, ਮੈਂ ਤੁਹਾਨੂੰ ਬਾਅਦ ਚੋਂ ਦੱਸਦੀ ਹਾਂ। ਪਹਿਲਾਂ ਮੈਂ ਤੁਹਾਨੂੰ ਇੱਕ ਵਾਰ ਪਾਰਟ ਦੱਸਦਾ ਵੀ ਪਾਰਟ ਏ ਤੇ ਪਾਰਟ ਬੀ ਦੇ ਵਿੱਚ ਕਿਹੜੇ, ਕਿਉਂਕਿ ਸਾਰਾ ਸਿਲੇਬਸ ਤੇ ਪੇਪਰ ਦਾ ਪੈਟਰਨ ਦੇ ਵਿੱਚ part A and part B ਲਿਖਿਆ ਹੋਇਆ, ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਪਾਰਟ ਏ ਐਂਡ ਬੀ ਦੇ ਵਿੱਚ ਕਿਹੜੇ ਕਿਹੜੇ ਚੈਪਟਰਸ ਨੇ। ਪਾਰਟ ਬੀ ਦੇ ਵਿੱਚ ਹੈਗਾ ਨੇ ਅਬਦੁਲ ਸਮਦ ਖਾਨ ਤੇ ਜ਼ਕਰੀਆ ਖਾਨ ਤੇ ਮੀਰ ਮੰਨੂ, ਦਲ ਖਾਲਸਾ ਦਾ ਉਭਾਰ ਤੇ ਯੁੱਧ ਪ੍ਰਣਾਲੀ, ਮੁਗਲਾਂ ਅਧੀਨ ਪੰਜਾਬ ਦੀ ਸਮਾਜਿਕ ਆਰਥਿਕ ਦਸ਼ਾ, ਅਹਿਮਦ ਸ਼ਾਹ ਅਬਦਾਲੀ ਦੇ ਹਮਲੇ, ਸਿੱਖ ਮਿਸਲਾਂ ਦੀ ਉਤਪਤੀ, ਮਹਾਰਾਜਾ ਰਣਜੀਤ ਸਿੰਘ ਦਾ ਜੀਵਨ ਤੇ ਜਿੱਤਾਂ, ਅੰਗਰੇਜ਼ਾਂ ਤੇ ਸਿੱਖਾਂ ਦੇ ਸੰਬੰਧ ਤੇ ਅਫਗਾਨਾਂ ਨਾਲ ਸੰਬੰਧ, ਉੱਤਰ ਪੱਛਮੀ ਸੀਮਾ ਨੀਤੀ, ਮਹਾਰਾਜਾ ਰਣਜੀਤ ਸਿੰਘ ਦਾ ਸਿਵਲ ਤੇ ਸੈਨਿਕ ਸ਼ਾਸਨ ਪ੍ਰਬੰਧ, ਮਹਾਰਾਜਾ ਰਣਜੀਤ ਸਿੰਘ ਦਾ ਚਰਿੱਤਰ ਤੇ ਸ਼ਖਸੀਅਤ, ਅੰਗਰੇਜ਼ਾਂ ਤੇ ਸਿੱਖਾਂ ਦਾ ਪਹਿਲਾ ਯੁੱਧ, ਅੰਗਰੇਜ਼ਾਂ ਤੇ ਸਿੱਖਾਂ ਦਾ ਦੂਜਾ ਯੁੱਧ ਤੇ ਪੰਜਾਬ ਉੱਤੇ ਅਧਿਕਾਰ। ਇਹ ਹੈਗੇ ਨੇ ਸਾਰੇ ਚੈਪਟਰ ਬੀ ਸੈਕਸ਼ਨ ਦੇ ਵਿੱਚ, ਬੀ ਪਾਰਟ ਦੇ ਵਿੱਚ ਨੇ, ਅਬਦੁਲ ਸਮਦ ਖਾਨ ਤੋਂ ਲੈ ਕੇ ਦੂਜੇ ਐਂਗਲੋ ਸਿੱਖ ਯੁੱਧ ਤੱਕ। ਓਕੇ, ਤੇ ਪਾਰਟ ਬੀ ਦੇ ਵਿੱਚ ਹੈਗੇ ਨੇ ਤੁਹਾਡੇ ਮੈਪ, ਮਹਾਰਾਜਾ ਰਣਜੀਤ ਸਿੰਘ ਦਾ ਸਾਮਰਾਜ, ਠੀਕ ਹੈ, ਜਿੱਤਾਂ ਵੀ ਪੁੱਛ ਲੈਂਦੇ ਨੇ, ਤੇ ਪਹਿਲਾ ਐਂਗਲੋ ਸਿੱਖ ਯੁੱਧ, ਦੂਜਾ ਐਂਗਲੋ ਸਿੱਖ ਯੁੱਧ। ਹਾਂਜੀ, ਹੁਣ ਆਪਾਂ ਤੁਹਾਡਾ ਪੇਪਰ ਦਾ ਸਟਰਕਚਰ ਦੇਖਦੇ ਹਾਂ। ਸਭ ਤੋਂ ਪਹਿਲਾਂ ਤਾਂ ਸਟੂਡੈਂਟਸ, ਸੈਕਸ਼ਨ ਏ ਦੇ ਵਿੱਚ ਤੁਹਾਡੇ ਸਾਰੇ ਸਿਲੇਬਸ ਦੇ ਵਿੱਚੋਂ part A and part B ਦੇ ਵਿੱਚੋਂ ਆਉਣਗੇ ਸ਼ਾਰਟ ਕੁਐਸਚਨਸ, ਮਲਟੀਪਲ ਚੁਆਇਸ, ਜਿਸ ਦੇ ਵਿੱਚ ਤੁਹਾਨੂੰ ਮੈਚਿੰਗ ਕਰਕੇ ਵੀ ਕੁਐਸਚਨ ਪੁੱਛੇ ਜਾ ਸਕਦੇ ਨੇ, ਹੈ ਨਾ, ਅਤੇ ਕਿਹੜਾ ਜੁੱਟ ਇਹਨਾਂ 'ਚੋਂ ਸਹੀ ਹੈ, ਕਿਹੜਾ ਗਲਤ ਹੈ, ਐਵੇਂ ਬਣਾ ਕੇ ਜਿਹੜੇ ਕਿ ਕੁਐਸਚਨਸ ਪੁੱਛੇ ਜਾਣਗੇ, ਸਿੱਧੇ ਸਿੱਧੇ ਨਹੀਂ ਹੋਣਗੇ। ਓਕੇ, ਇਹਦੇ ਲਈ ਆਪਾਂ ਮਾਡਲ ਟੈਸਟ ਪੇਪਰ 'ਤੇ ਅਪਲੋਡ ਕਰਾਂਗੇ, ਸੋ ਤੁਸੀਂ ਪ੍ਰੈਕਟਿਸ ਆਪਣੀ ਕਰ ਲੈਣੀ ਆ। ਇਹ ਪੰਜ ਕੁਐਸਚਨ ਪਾਰਟ ਏ ਦੇ ਵਿੱਚੋਂ ਆਉਣਗੇ, ਪੰਜ ਹੀ ਪਾਰਟ ਬੀ ਦੇ ਵਿੱਚ ਆਉਣਗੇ। ਓਕੇ, ਅਤੇ ਜਿਹੜੇ ਅਗਲੇ 5 ਕੁਐਸਚਨ ਹੋਣਗੇ ਸੈਕਸ਼ਨ ਬੀ ਦੇ ਵਿੱਚ, ਵਨ ਲਾਈਨਰ ਕੁਐਸਚਨ ਆਨਸਰ ਹੋਣਗੇ ਉਹ, ਇਹ ਵੀ 1 ਮਾਰਕਸ ਦੇ ਹੋਣਗੇ। ਇਹ ਵਨ ਲਾਈਨਰ ਕੁਐਸਚਨ ਨੇ ਜਿਹੜੇ ਕਿ ਤੁਹਾਡੇ ਇਹ ਹੋਣਗੇ ਸਟੂਡੈਂਟਸ ਸਾਰੇ ਸਿਲੇਬਸ ਦੇ ਵਿੱਚੋਂ, ਮਤਲਬ ਕਿ ਇਹ ਜਿਵੇਂ 5 ਨੇ, 3 ਜਾਂ 2 ਜਿਹੜੇ ਕਿ ਸੈਕਸ਼ਨ ਏ ਦੇ ਵਿੱਚੋਂ ਆ ਜਾਣਗੇ ਅਤੇ 2 ਜਾਂ 3 ਜਿਹੜੇ ਕਿ ਸੈਕਸ਼ਨ ਬੀ ਦੇ ਵਿੱਚੋਂ ਆ ਜਾਣਗੇ, ਮਤਲਬ ਟੋਟਲ 5 ਹੋਣਗੇ। ਤਾਂ ਇਹ ਵੈਰੀ ਸ਼ਾਰਟ ਕੁਐਸਚਨਸ ਆਪਾਂ ਕਹਿ ਸਕਦੇ ਤੁਹਾਡੇ 15 ਮਾਰਕਸ ਦੇ ਨੇ। Then ਉਸ ਤੋਂ ਬਾਅਦ ਸੈਕਸ਼ਨ ਸੀ ਦੇ ਵਿੱਚ ਜਿਹੜੇ ਤੁਹਾਨੂੰ ਕੁਐਸਚਨਸ ਆਉਣਗੇ, ਉਹ ਕੁਐਸਚਨਸ ਆਉਣਗੇ ਤੁਹਾਨੂੰ ਜਿਹੜੇ ਕਿ ਇਹਦੇ ਵਿੱਚ 10 ਕੁਐਸਚਨ ਹੋਣਗੇ part A and part B ਬਣਾ ਕੇ। ਸੋ ਕਨਫਿਊਜ਼ ਨਹੀਂ ਹੋਣਾ ਇਹਦੇ ਵਿੱਚ। ਪਤਾ ਕੀ ਹੈ, ਬੱਚੇ ਕੀ ਕਰਦੇ ਨੇ, ਸਿੱਧੇ 10 ਕੁਐਸਚਨਸ ਦੇਖਦੇ ਨੇ ਸਟਾਰਟਿੰਗ ਵਾਲੇ ਸਾਰੇ ਪਾਰਟ ਏ ਦੇ ਵਿੱਚੋਂ, ਮਤਲਬ ਕਿ ਸਟਾਰਟਿੰਗ 1 2 3 4 5 6 7 8 9 10, ਉਹ ਐਂ ਦੇਖਦੇ ਨੇ। ਲਿਖਿਆ ਵਾ ਹੁੰਦਾ ਕਿ ਤੁਸੀਂ 3 ਪਾਰਟ ਏ ਚੋਂ, 3 ਪਾਰਟ ਬੀ ਚੋਂ ਕਰਨੇ ਨੇ, 6 ਕੁਐਸਚਨ ਕਰਨੇ ਨੇ। ਬੱਚੇ ਕਈ ਵਾਰ ਪਹਿਲੇ 6 ਕਰ ਦਿੰਦੇ ਨੇ, ਸੋ ਇਹ ਰੋਂਗ ਆ। ਤੁਸੀਂ ਜਿਹੜੇ ਕਿ ਤੁਹਾਡਾ ਪਾਰਟ ਏ ਹੈ, ਜਿਹਦੇ ਵਿੱਚ ਪੰਜਾਬ ਵਾਲੇ ਭੂਗੋਲਿਕ ਵਿਸ਼ੇਸ਼ਤਾ ਵਾਲੇ ਤੋਂ ਲੈ ਕੇ ਬੰਦਾ ਸਿੰਘ ਬਹਾਦਰ ਤੱਕ ਨੇ ਜਿਹੜੇ ਕਿ ਚੈਪਟਰ ਪਾਰਟ ਏ ਦੇ ਵਿੱਚ ਨੇ, ਤਾਂ ਬਾਕੀ ਪਾਰਟ ਬੀ ਦੇ ਵਿੱਚ ਵੀ ਨੇ। ਅਤੇ ਪਾਰਟ ਏ ਦੇ ਵਿੱਚੋਂ ਜਿਹੜੇ ਪੰਜ ਕੁਐਸਚਨ ਆਉਣਗੇ, ਪੰਜ 'ਚੋਂ ਤੁਸੀਂ ਕੋਈ ਤਿੰਨ ਕਰਨੇ ਹੋਣਗੇ, ਠੀਕ ਹੈ, ਤੁਸੀਂ ਕੋਈ ਤਿੰਨ ਕਰਨੇ ਹੋਣਗੇ। ਉਸ ਤੋਂ ਬਾਅਦ ਪਾਰਟ ਬੀ ਦੇ ਵਿੱਚੋਂ ਵੀ ਪੰਜ ਕੁਐਸਚਨ ਆਉਣਗੇ, ਜਿਹਦੇ ਤੁਸੀਂ ਤਿੰਨ ਕਰਨੇ ਹੋਣਗੇ।
ਤੇ ਪਾਰਟ ਬੀ ਦੇ ਵਿੱਚ ਜਿਹੜੇ 5 ਕੁਐਸਚਨ ਹੋਣਗੇ, ਉਹਨਾਂ 'ਚੋਂ ਵੀ ਤੁਸੀਂ ਕੋਈ 3 ਕਰਨੇ ਹੋਣਗੇ। ਇਸ ਹਿਸਾਬ ਦੇ ਨਾਲ ਕਰਨਾ, ਓਕੇ। ਤਾਂ ਇਹ ਨਾ ਹੋਵੇ ਤੁਸੀਂ ਕਿਸੇ ਇੱਕ ਪਾਰਟ ਦੀ ਕਰ ਦਿਓ, ਨੋ, ਦੋਨਾਂ ਪਾਰਟ ਦੇ ਵਿੱਚੋਂ ਤੁਸੀਂ ਤਿੰਨ ਤਿੰਨ ਕੁਐਸਚਨ ਲੈਣੇ ਨੇ ਤੇ ਇਹ ਤੁਹਾਡੇ 3 3 ਮਾਰਕਸ ਦੇ ਹੋਣਗੇ, ਤਾਂ ਟੋਟਲ 18 ਮਾਰਕਸ ਦਾ ਹੋ ਗਿਆ ਸੈਕਸ਼ਨ ਸੀ। ਸੈਕਸ਼ਨ ਡੀ ਦੇ ਵਿੱਚ ਤੁਹਾਨੂੰ ਦੋ ਪੈਰੇ ਆਉਣਗੇ, ਇੱਕ ਤਾਂ ਕੇਸ ਸਟੱਡੀ ਬੇਸਡ ਹੋਊਗਾ ਤੇ ਇੱਕ ਹੋਊਗਾ ਸੋਰਸ ਬੇਸਡ, ਠੀਕ ਹੈ, ਸਰੋਤ ਆਧਾਰਿਤ। ਸਰੋਤ ਆਧਾਰਿਤ ਜਿਹੜੇ ਉਹਦੇ 'ਚ ਵੀ 6 ਕੁਐਸਚਨ ਹੋਣਗੇ ਤੇ 6 ਕੁਐਸਚਨ ਹੀ ਹੋਣਗੇ ਜਿਹੜੇ ਕਿ ਕੇਸ ਸਟੱਡੀ ਵਾਲਾ ਹੋਊਗਾ। ਸੋ ਕੇਸ ਸਟੱਡੀ ਵਾਲਾ ਥੋੜ੍ਹਾ ਟਫ ਹੋਊਗਾ, ਇਹਦੇ ਲਈ ਤੁਹਾਨੂੰ ਡੀਪਲੀ ਸਟੱਡੀ ਕਰਨੀ ਪੈਣੀ ਆ ਨਾ ਬੁੱਕ ਦੇ ਵਿੱਚੋਂ, ਕਿਉਂਕਿ ਉਹਦੇ ਵਿੱਚ ਮਤਲਬ ਕਿ ਜਿਵੇਂ ਆਪਾਂ ਤੁਹਾਨੂੰ ਸੈਂਪਲ ਪੇਪਰ ਲੈ ਕੇ ਆਉਂਗੇ, ਤੁਸੀਂ ਖੁਦ ਦੇਖਿਓ ਵੀ ਉਹਦੇ ਵਿੱਚ ਬਹੁਤ ਆਪਾਂ ਨੂੰ ਸਮਝ ਹੋਣੀ ਚਾਹੀਦੀ ਆ ਕੇਸ ਸਟੱਡੀ ਵਾਲੇ ਕੁਐਸਚਨ 'ਚ। ਜੇ ਤੁਹਾਨੂੰ ਪੈਰੇ ਦੇ ਵਿੱਚੋਂ ਸਮਝ ਆ ਨਾ, ਚੈਪਟਰਸ ਦੀ ਸਮਝ ਆ, ਫਿਰ ਤੁਸੀਂ ਉਹਨੂੰ ਕਰ ਪਾਓਗੇ। ਅਤੇ ਸਰੋਤ ਆਧਾਰੀ ਦੇ ਵਿੱਚੋਂ ਜਿਵੇਂ 6 ਕੁਐਸਚਨ 'ਚੋਂ ਹੋ ਸਕਦਾ ਤੁਹਾਨੂੰ ਸਾਰੇ ਕੁਐਸਚਨ ਮਿਲ ਜਾਣ, ਹੋ ਸਕਦਾ ਇੱਕ ਅੱਧਾ ਕੁਐਸਚਨ ਤੁਹਾਡੀ ਸਮਝ 'ਤੇ ਡਿਪੈਂਡ ਹੋਵੇ, ਬਾਕੀ ਮਿਲੇ ਜਾਂਦੇ ਨੇ। ਤਾਂ ਇਹ ਹੋ ਗਏ 12 ਮਾਰਕਸ ਦੀ। ਅਤੇ ਉਸ ਤੋਂ ਬਾਅਦ ਸੈਕਸ਼ਨ ਈ ਦੇ ਵਿੱਚ ਹੈਣਗੇ ਜਿਹੜੇ ਕਿ ਤੁਹਾਡੇ 5 5 ਮਾਰਕਸ ਦੇ ਕੁਐਸਚਨ ਹੋਣਗੇ। ਇਹਦੇ ਵਿੱਚ ਪਾਰਟ ਏ ਦੇ ਵਿੱਚੋਂ 4 ਕੁਐਸਚਨ, 4 ਕੁਐਸਚਨ ਹੀ ਪਾਰਟ ਬੀ ਦੇ ਵਿੱਚੋਂ ਹੋਣਗੇ, ਜਿਨ੍ਹਾਂ ਦੇ ਵਿੱਚੋਂ ਤੁਸੀਂ 2 ਕੁਐਸਚਨ ਪਾਰਟ ਜਿਹੜੇ ਕਿ ਏ ਦੇ ਵਿੱਚੋਂ ਕਰਨੇ ਨੇ, 2 ਪਾਰਟ ਬੀ ਦੇ ਵਿੱਚੋਂ ਕਰਨੇ ਨੇ। ਟੋਟਲ 4 ਕੁਐਸਚਨ ਕਰਨੇ ਨੇ, 2 ਪਾਰਟ ਏ ਦੇ ਵਿੱਚੋਂ, 2 ਪਾਰਟ ਬੀ ਦੇ ਵਿੱਚੋਂ ਕਰਨੇ ਨੇ, ਤਾਂ ਕੁਐਸਚਨ ਹੋਣਗੇ ਤੁਹਾਡੇ 5 5 ਮਾਰਕਸ ਦੇ, ਓਕੇ। Then ਇਹਨਾਂ ਦੇ ਵਿੱਚੋਂ ਪਾਸਿੰਗ ਫਾਰਮੂਲਾ ਮੈਂ ਤੁਹਾਨੂੰ ਬਾਅਦ ਚੋਂ ਦੱਸਦੀ ਹਾਂ। ਫਿਰ ਤੁਹਾਡਾ ਹੋਊਗਾ ਮੈਪ। ਮੈਪ ਦੇ ਵਿੱਚ ਤੁਸੀਂ ਇਹਦੇ ਵਿੱਚ ਸਪੈਸ਼ਲ ਮੈਂਸ਼ਨ ਕੀਤਾ ਹੋਇਆ ਕਿ ਤੁਹਾਨੂੰ 5 ਮਾਰਕਸ ਮਿਲਣਗੇ ਰਿਵਰ ਸ਼ੋਅ ਕਰਨ ਦੇ, ਠੀਕ ਹੈ। 5 marks for showing rivers, 5 ਤੁਸੀਂ ਰਿਵਰਸ ਸ਼ੋਅ ਕਰਨੀਆਂ ਨੇ। ਫਿਰ ਉਸ ਤੋਂ 5 ਜਿੰਨੇ ਵੀ ਤੁਸੀਂ ਰਿਵਰਸ ਸ਼ੋਅ ਕੀਤੇ ਨੇ, ਉਹਦੇ ਵਿੱਚ ਜੋ ਪਲੇਸਿਸ ਪੁੱਛੀਆਂ ਹੋਈਆਂ ਨੇ, ਫਿਰ ਤੁਸੀਂ ਉਹ ਸ਼ੋਅ ਕਰਨੇ ਨੇ 5 ਜੋ ਐਗਜ਼ਾਮ ਦੇ ਵਿੱਚ ਆਉਣਗੇ। ਫਿਰ 5 ਦੀ ਹੀ ਤੁਸੀਂ ਐਕਸਪਲੇਨੇਸ਼ਨ ਕਰਨੀ ਹੈ, ਫਿਰ ਤੁਹਾਨੂੰ 15 ਮਾਰਕਸ ਮਿਲਣਗੇ। ਇਹ ਨਹੀਂ ਹੈ ਕਿ ਤੁਸੀਂ ਵਿਦਆਊਟ ਰਿਵਰ ਫਿਲ ਕਰ ਦਿਓ ਮੈਪ, ਕਿਉਂਕਿ ਬੱਚੇ ਬਹੁਤ ਸਾਰੇ ਪਹਿਲਾਂ ਵਿਦਆਊਟ ਰਿਵਰ ਮੈਪ ਫਿਲ ਕਰਦੇ ਸੀ। ਹੁਣ ਅਗਰ ਤੁਸੀਂ ਵਿਦਆਊਟ ਰਿਵਰ ਮੈਪ ਫਿਲ ਕਰੋਗੇ, ਫਿਰ ਤੁਹਾਨੂੰ 5 ਮਾਰਕਸ ਹੀ ਮਿਲਣਗੇ। ਜੇ ਤੁਸੀਂ ਜਿਹੜੇ ਕਿ ਰਿਵਰ ਸ਼ੋਅ ਕਰਕੇ ਫਿਰ ਮੈਪ ਫਿਲ ਕਰ ਰਹੇ ਹੋ, ਫਿਰ ਤੁਹਾਨੂੰ 10 ਮਾਰਕਸ ਅਤੇ 5 ਉਹਦੇ ਤੁਹਾਨੂੰ ਐਕਸਪਲੇਨੇਸ਼ਨ ਦੇ, ਵਿਆਖਿਆ ਕਰਨ ਦੇ। ਅਤੇ ਹੁਣ ਪਾਸਿੰਗ ਫਾਰਮੂਲੇ ਦੇ ਵਿੱਚ ਸਭ ਤੋਂ ਜ਼ਿਆਦਾ ਹੈਲਪ ਤੁਹਾਡੀ ਹੋਊਗੀ ਮੈਪ ਦੇ ਵਿੱਚੋਂ। ਮੈਪ ਦੇ ਵਿੱਚੋਂ ਤੁਸੀਂ ਇੱਕ ਤੁਹਾਨੂੰ ਮੈਪ ਸੈਕਸ਼ਨ ਏ ਦੇ ਵਿੱਚੋਂ ਆਉਂਦਾ ਹੁੰਦਾ, ਇੱਕ ਬੀ ਦੇ ਵਿੱਚੋਂ ਆਉਂਦਾ ਹੁੰਦਾ, ਦੋ ਮੈਪ ਹੁੰਦੇ ਨੇ, ਇੱਕ ਤੁਸੀਂ ਕਰਨਾ ਹੁੰਦਾ। ਤੋ ਤੁਸੀਂ ਪ੍ਰੈਫਰੈਂਸ ਦਿਓ ਸੈਕਸ਼ਨ ਏ ਵਾਲੇ ਮੈਪ। ਸੈਕਸ਼ਨ ਏ ਦੇ ਵਿੱਚ ਬੰਦਾ ਸਿੰਘ ਬਹਾਦਰ ਦੇ ਲੜਾਈਆਂ ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲੜਾਈਆਂ, ਉਹ ਮੈਪ ਦੋਨੇ ਹੀ ਕਰ ਲਓ, ਠੀਕ ਹੈ। ਆਪਣੇ ਦੋਨੇ ਹੀ ਚੈਨਲ 'ਤੇ ਕਰਵਾਏ ਹੋਏ ਨੇ, ਮੈਂ ਉਹਨਾਂ ਦੇ ਲਿੰਕ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ। ਹਾਂ, ਜਿਨ੍ਹਾਂ ਨੇ ਸੈਕਸ਼ਨ ਬੀ ਵਾਲੇ ਕਰਨੇ ਨੇ, ਉਹ 'ਚ ਤਿੰਨ ਨੇ, ਮਹਾਰਾਜਾ ਰਣਜੀਤ ਸਿੰਘ ਦੀਆਂ ਜਿੱਤਾਂ, ਠੀਕ ਹੈ, ਸਾਮਰਾਜ ਅਤੇ ਪਹਿਲਾ ਐਂਗਲੋ ਸਿੱਖ, ਦੂਜਾ ਐਂਗਲੋ ਸਿੱਖ ਯੁੱਧ। ਸਭ ਤੋਂ ਜ਼ਿਆਦਾ ਤੁਹਾਡੀ ਨਦੀਆਂ ਬਣਾਉਣੀਆਂ ਵੀ ਸਿੱਖਣੀਆਂ ਨੇ। ਪਾਸਿੰਗ ਫਾਰਮੂਲੇ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ, 26 ਤੁਸੀਂ ਮਾਰਕਸ ਲੈਣੇ ਨੇ। ਅਗਰ ਤੁਹਾਡਾ ਮੈਪ ਸਾਰਾ ਸਹੀ ਹੈ ਤਾਂ ਤੁਹਾਨੂੰ 15 ਦੇ 15 ਮਾਰਕਸ ਆ ਜਾਣਗੇ ਇੱਥੋਂ। ਫਿਰ ਉਸ ਤੋਂ ਬਾਅਦ ਤੁਸੀਂ ਯਾਦ ਕਰੋ 5 ਮਾਰਕਸ ਵਾਲੇ ਕੁਐਸਚਨ ਤੇ 3 ਵਾਲੇ, ਜਿਹੜੇ ਆਪਾਂ ਕਹਿ ਰਹੇ ਵੀ ਸਰੋਤ ਆਧਾਰਿਤ ਜੇ ਜਾਂ ਤੁਹਾਡਾ ਜਿਹੜੇ ਕੇਸ ਸਟੱਡੀ ਵਾਲੇ, ਇਹ ਤਾਂ ਤੁਹਾਡੇ ਆਪਾਂ ਇਹ ਸੋਚੋ ਕਿ ਪਾਸਿੰਗ ਮਾਰਕਸ ਤੋਂ ਵੱਧ ਮਾਰਕਸ ਆਉਣ ਦੇ ਵਿੱਚ ਤੁਹਾਡੀ ਹੈਲਪ ਕਰਨਗੇ। ਹਾਂ, ਇਹਦੇ ਵਿੱਚ ਜਿਹੜੇ ਕੁਐਸਚਨਸ ਨੇ 5 ਮਾਰਕਸ ਵਾਲੇ ਸੈਕਸ਼ਨ, ਜੇ ਤੁਹਾਨੂੰ ਸਾਰੇ ਚੈਪਟਰ ਤੁਹਾਨੂੰ ਯਾਦ ਨਹੀਂ ਹੁੰਦੇ 22 ਦੇ 22, ਤਾਂ ਤੁਸੀਂ ਸੈਕਸ਼ਨ ਏ ਵਾਲੇ ਚੈਪਟਰ ਕਰ ਲਓ। ਸੈਕਸ਼ਨ ਏ ਦੇ ਵਿੱਚ ਨਾਲੇ ਗੁਰੂਆਂ ਵਾਲੇ ਚੈਪਟਰਸ ਨੇ, ਸਾਰੇ ਈਜ਼ੀ ਯਾਦ ਹੋ ਜਾਂਦੇ ਨੇ। ਪੰਜਾਬ ਦੇ ਭੂਗੋਲਿਕ ਵਿਸ਼ੇਸ਼ਤਾਵਾਂ ਤੋਂ ਲੈ ਕੇ ਬੰਦਾ ਸਿੰਘ ਬਹਾਦਰ ਤੱਕ ਜਿਹੜੇ ਚੈਪਟਰ ਬਣਦੇ ਨੇ ਪਹਿਲੇ 11, ਇਹਨਾਂ ਦੇ ਵਿੱਚੋਂ ਤੁਹਾਨੂੰ ਇੱਕ ਤਾਂ ਜਿਹੜੇ ਕਿ 5 ਮਾਰਕਸ ਵਾਲੇ ਕੁਐਸਚਨ ਨੇ, ਕਿਉਂਕਿ ਪਾਰਟ ਏ ਚੋਂ ਵੀ ਆਉਣੇ ਨੇ, ਪਾਰਟ ਬੀ ਚੋਂ ਵੀ ਆਉਣੇ ਨੇ। ਪਾਰਟ ਏ ਦੇ ਵਿੱਚੋਂ ਤੁਹਾਨੂੰ ਚਾਰ ਆਉਣਗੇ, ਜਿਹ 'ਚੋਂ ਤੁਸੀਂ ਦੋ ਕਰਨੇ ਹੋਣਗੇ, ਤਾਂ ਤੁਹਾਡੇ ਇਹਦੇ ਵਿੱਚੋਂ ਮਾਰਕਸ ਕਿੰਨੇ ਬਣ ਜਾਣਗੇ? 10 ਮਾਰਕਸ। 10 ਮਾਰਕਸ ਤੁਹਾਡੇ ਇੱਥੋਂ ਆ ਜਾਣਗੇ। ਫਿਰ ਜਿਹੜੇ ਕਿ 3 ਮਾਰਕਸ ਵਾਲੇ ਨੇ, ਉਹ ਟੋਟਲ 6 ਕਰਨੇ ਹੋਣਗੇ ਤੁਸੀਂ। ਪੰਜ ਤੁਹਾਨੂੰ ਆਉਣਗੇ ਪਾਰਟ ਏ ਦੇ ਵਿੱਚੋਂ, ਪੰਜ ਬੀ ਚੋਂ ਆਉਣਗੇ, ਤਾਂ ਤੁਸੀਂ ਤਿੰਨ ਪਾਰਟ ਏ ਚੋਂ ਕਰੋਗੇ, ਤਿੰਨ ਪਾਰਟ ਬੀ ਚੋਂ ਕਰੋਗੇ। ਜੇ ਤੁਹਾਡੇ ਕੋਲ ਪਾਰਟ ਏ ਯਾਦ ਆ ਤਾਂ ਤਿੰਨ ਕੁਐਸਚਨ ਇੱਥੇ ਹੋ ਗਏ, ਤਿੰਨ 3 3 ਦਾ 9, ਠੀਕ ਹੈ, 9 ਮਾਰਕਸ ਉੱਪਰ ਹੋ ਗਏ, 10 ਇੱਥੇ, ਤਾਂ 19 ਮਾਰਕਸ ਇੱਥੇ ਹੋ ਗਏ। ਤਾਂ ਉਹੀ ਤੁਹਾਨੂੰ ਕਿੱਥੇ ਹੈਲਪ ਹੋਊਗੀ? ਸ਼ਾਰਟ ਕੁਐਸਚਨਾਂ 'ਚ ਵੀ ਸੈਕਸ਼ਨ ਏ ਦੇ ਵਿੱਚ, ਕਿਉਂਕਿ 5 ਆਉਣਗੇ ਇੱਥੇ ਅਤੇ ਦੋ ਜਾਂ ਤਿੰਨ ਇੱਥੋਂ ਆਉਣਗੇ। ਮਤਲਬ ਕਿ ਅਗਰ ਤੁਸੀਂ ਸੈਕਸ਼ਨ ਏ ਕਰ ਲਿਆ ਤਾਂ ਇਹਦੇ ਵਿੱਚੋਂ ਹੀ ਤੁਹਾਡੇ 10 ਮਾਰਕਸ ਲੌਂਗ ਕੁਐਸਚਨਾਂ 'ਚੋਂ ਆ ਜਾਣਗੇ, 9 ਮਾਰਕਸ ਜਿਹੜੇ ਕਿ 3 3 ਮਾਰਕਸ ਵਾਲੇ ਚੋਂ ਕੁਐਸਚਨਾਂ 'ਚੋਂ ਆ ਜਾਣਗੇ, 5 ਸ਼ਾਰਟ 'ਚੋਂ, ਵੈਰੀ ਸ਼ਾਰਟ 'ਚੋਂ, ਅਤੇ ਉਸ ਤੋਂ ਬਾਅਦ ਵੈਰੀ ਸ਼ਾਰਟ 'ਚੋਂ, ਤਾਂ ਇੱਥੇ ਤੁਹਾਡੇ 26 ਮਾਰਕਸ ਇੱਥੋਂ ਬਣ ਗਿਆ ਤੁਹਾਡਾ ਪੇਪਰ। ਉਸ ਤੋਂ ਬਾਅਦ ਤੁਸੀਂ ਇੱਕ ਮੈਪ ਕਰੋ 15 ਮਾਰਕਸ ਦਾ, ਠੀਕ ਹੈ, 26 ਦੇ ਵਿੱਚ 26 ਪਲੱਸ ਕਰੋ ਦੇਖੋ। ਉਸ ਤੋਂ ਬਾਅਦ ਸਰੋਤ ਆਧਾਰਿਤ ਪੈਰਾ ਇਹ ਅਲੱਗ ਰਹਿ ਗਿਆ, ਇਹਦੇ ਵਿੱਚੋਂ ਮਾਰਕਸ, ਕਿਉਂਕਿ ਸਰੋਤ ਆਧਾਰਿਤ ਤੁਸੀਂ ਜੇ ਕੇਸ ਸਟੱਡੀ ਨਹੀਂ ਸੋਲਵ ਜਲਦੀ ਹੋਊਗਾ ਤਾਂ ਜਿਹੜੇ ਕਿ ਸਰੋਤ ਆਧਾਰਿਤ ਤਾਂ ਹੋ ਹੀ ਜਾਂਦਾ। ਉਹਦੇ ਵਿੱਚੋਂ ਜੇ 6 ਨੇ ਤਾਂ ਆਪਾਂ ਕਹੀਏ ਵੀ ਦੋ ਕੁਐਸਚਨ ਇੱਧਰ ਉੱਧਰ ਆ ਜਾਣਗੇ, ਸਮਝ ਦੇ ਆਧਾਰ 'ਤੇ ਤੁਸੀਂ 4 ਕੁਐਸਚਨ ਦਾ ਆਰਾਮ ਨਾਲ ਕਰ ਪਾਓਗੇ। 26 ਤੇ 15, 15 ਦੇ ਵਿੱਚੋਂ 4 ਪਲੱਸ ਕਰੇ 19, 19 ਤੇ 26 ਨੂੰ ਤੁਸੀਂ ਪਲੱਸ ਕਰਕੇ ਦੇਖੋ ਤਾਂ 45 ਮਾਰਕਸ ਬਣ ਗਏ, ਠੀਕ ਹੈ, 45 ਮਾਰਕਸ। ਬਾਕੀ ਹਜੇ ਸ਼ਾਰਟ ਕੁਐਸਚਨ ਵੀ ਤੁਹਾਡੇ ਹੋਰ ਕਵਰ ਹੋ ਸਕਦੇ ਨੇ, ਹੈ ਨਾ। ਤਾਂ ਇਸ ਢੰਗ ਦੇ ਨਾਲ ਤਿਆਰੀ ਕਰੋ ਜਿਵੇਂ ਮੈਂ ਤੁਹਾਨੂੰ ਸਮਝਾਇਆ ਵੀ ਜਿਹੜੇ ਬੱਚਿਆਂ ਨੂੰ ਲੱਗਦਾ ਕਿ ਅਸੀਂ ਪੂਰਾ ਸਿਲੇਬਸ ਯਾਦ ਨਹੀਂ ਕਰ ਸਕਦੇ, ਉਹ ਸੈਕਸ਼ਨ ਏ ਨੂੰ ਚੰਗੇ ਢੰਗ ਦੇ ਨਾਲ ਕਰ ਲਓ। ਸੈਕਸ਼ਨ ਏ ਦੇ 3 ਮਾਰਕਸ ਵਾਲੇ ਤੇ 5 ਮਾਰਕਸ ਵਾਲੇ ਕੁਐਸਚਨਸ ਆਪਾਂ ਨੇ ਕਰਵਾਏ ਹੋਏ ਵੀ ਨੇ, ਉਹ ਵੀ ਮੈਂ ਵੀਡੀਓ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ। Thanks.